Anti migration protest ਕੱਲੇ ਆਸਟ੍ਰੇਲੀਆ ਹੀ ਨਹੀਂ, ਆਸਟ੍ਰੇਲੀਆ, ਨਿਊਜ਼ੀਲੈਂਡ, ਅਮਰੀਕਾ, ਕੈਨੇਡਾ, ਲਗਭਗ ਸਾਰੇ ਹੀ ਦੇਸ਼ਾਂ ਦੇ ਵਿੱਚ ਇਸ ਸਮੇਂ ਇਸ ਚੀਜ਼ ਦੀ ਪ੍ਰੋਟੈਸਟ ਸ਼ੁਰੂ ਹੋ ਗਈ ਹੈ ਕਿ ਜਿਹੜੇ ਪ੍ਰਵਾਸੀ ਆਏ ਨੇ ਉਹ ਆਪਦੇ ਆਪਦੇ ਦੇਸ਼ ਵਾਪਸ ਚੱਲ ਜਾਣ।
ਤੋ ਗੱਲ ਹੈਗੀ ਹੈ ਉਹ ਇੱਥੇ ਦੀ ਇਹ ਪਾਲਿਸੀ ਆ ਹਮੇਸ਼ਾ ਆਸਟ੍ਰੇਲੀਆ ਦੀ ਵੀ, ਥੋੜ੍ਹੀ ਜਿਹੀ ਆਪਾਂ ਅੱਗੇ ਵੀ ਦੱਸਿਆ ਸੀ, ਵਾਈਟ ਪਾਲਿਸੀ ਸੀਗੀ 1972 ਤੱਕ ਪਹਿਲਾਂ, ਫਿਰ ਥੋੜ੍ਹੀ ਥੋੜ੍ਹੀ ਘਟ ਗਈ। ਗੌਰਮੈਂਟ ਸਪੋਰਟ ਵੀ ਕਰ ਰਹੀ ਆ ਵੀ ਸਾਨੂੰ ਮਾਈਗ੍ਰੇਸ਼ਨ ਬਹੁਤ ਜ਼ਰੂਰੀ ਆ। ਗੌਰਮੈਂਟ ਬਣੀ ਹੀ ਇਸ ਮੁੱਦੇ ਦੇ ਉੱਤੇ ਸੀ ਹੁਣ ਵਾਲੇ, ਤਾਂ ਗੌਰਮੈਂਟ ਨੂੰ ਉਹ ਸਸਤੇ ਵੀ ਪੈਂਦੇ ਆ। ਇਹਨਾਂ ਦੀਆਂ ਯੂਨੀਵਰਸਿਟੀਆਂ ਚਲਾਉਣ ਲਈ ਤੁਸੀਂ ਬਹੁਤ ਸਾਰਾ ਪੈਸਾ ਲੈ ਕੇ ਆਉਂਦੇ ਆ, ਯੋਗਦਾਨ ਪਾਉਂਦੇ ਆ ਆਰਥਿਕ ਤੌਰ ਤੇ ਵੀ।
ਜਿਹੜੇ ਕਿਸਾਨ ਕਿੱਤੇ ਦੇ ਨਾਲ ਜੁੜੇ ਹੋਏ ਨੇ, ਇਸ ਕਿੱਤਾ ਮੁਖੀ ਦੇ ਨਾਲ ਸੰਬੰਧਿਤ ਲੋਕ ਆਸਟ੍ਰੇਲੀਆ ਜਾ ਸਕਦੇ ਨੇ, ਕਿਉਂਕਿ ਆਸਟ੍ਰੇਲੀਆ ਨੂੰ ਇਹਨਾਂ ਲੋਕਾਂ ਦੀ ਜ਼ਰੂਰਤ ਹੈ, ਕਿਉਂਕਿ ਮਿਹਨਤੀ ਲੋਕ ਨੇ ਇਹ।
ਥੋੜ੍ਹੀ ਇਹਨਾਂ ਨੇ ਈਜ਼ ਕਰ ਦਿੱਤਾ, ਹੁਣ ਅਪਲਾਈ ਕਰ ਸਕਦੇ ਆ, ਬਹੁਤ ਛੇਤੀ ਤੁਹਾਨੂੰ ਵੀਜ਼ਾ ਮਿਲ ਸਕਦਾ, ਪਰ ਐਕਸਪੀਰੀਅੰਸ ਰੀਅਲ ਸਾਰਾ ਕੁਝ ਹੋਣਾ ਚਾਹੀਦਾ। ਏਜੰਟਾਂ ਦੇ ਝਾਂਸੇ 'ਚ ਨਾ ਫਸਿਓ ਤੇ department of home affair the authority check ਕਰੋ। ਤੇ ਹਰ ਇੱਕ ਬਾਕੀ ਗੁਰੂ ਘਰ ਵੀ ਜੇ ਬਣਨੇ ਹੁੰਦੇ ਆ ਤਾਂ ਇਹ ਵੱਡੇ ਗੁਰੂਆਂ ਦੇ ਵਿੱਚੋਂ ਹੀ, ਗੁਰਦੁਆਰਿਆਂ ਦੇ ਵਿੱਚੋਂ ਹੀ ਉਹ ਜੋਤ ਨੂੰ ਲੈ ਕੇ ਮਾਇਕ ਤੌਰ ਤੇ ਉਹ ਹੈਲਪ ਕਰਨ ਜਦੋਂ ਆਉਂਦੇ ਆ ਤਾਂ ਇਹ ਗੁਰੂ ਘਰਾਂ ਦੀ ਸੰਗਤ ਤੋਂ ਇੱਕ ਦੂਜੇ ਨੂੰ ਫਿਰ ਅਗਲੀ ਜੋਤ ਨੂੰ ਪ੍ਰਗਟ ਕਰਨ ਲਈ, ਅਗਲਾ ਗੁਰਦੁਆਰਾ ਬਣਾਉਣ ਵਾਸਤੇ ਤਾਂ ਉਹ ਫੰਡ ਦਿੰਦੇ ਰਹਿੰਦੇ ਆ। ਬਹੁਤ ਸਾਰੀਆਂ ਸੰਸਥਾਵਾਂ ਆ ਜਿਹਨਾਂ ਦੇ ਅੱਗੇ ਵੀ ਆਪਾਂ ਨਾਮ ਲੈਂਦੇ ਰਹਿੰਦੇ ਆ, ਖਾਲਸਾ ਏਡ ਆ ਜਾਂ ਯੂਨਾਈਟਿਡ ਸਿੱਖਸ ਆ।
ਸਤਿ ਸ਼੍ਰੀ ਅਕਾਲ ਜੀ, AustraliaDiary ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਆਸਟ੍ਰੇਲੀਆ ਦੇ ਵਿੱਚ ਜੋ ਭਾਰਤੀ ਕਮਿਊਨਿਟੀ, punjabi ਕਮਿਊਨਿਟੀ, ਸਿੱਖ ਕਮਿਊਨਿਟੀ ਬੈਠੀ ਹੈ, ਉਸ ਨਾਲ ਸੰਬੰਧਿਤ ਖਬਰਾਂ ਜਿਹੜੀਆਂ ਉਹਨਾਂ ਤੇ ਵਿਚਾਰ ਚਰਚਾ ਕਰਦੇ ਹਾਂ, ਤੁਹਾਨੂੰ ਜਾਣਕਾਰੀ ਦਿੰਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਨੇ ਜਿਹੜੀਆਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸਾਡੀ ਕਮਿਊਨਿਟੀ ਉੱਥੇ ਪਹੁੰਚੀ ਹੋਈ ਹੈ ਤੇ ਉੱਥੇ ਵੱਡੇ ਪੱਧਰ ਦੇ ਉੱਪਰ ਅਸੀਂ ਛਾ ਰਹੇ ਹਾਂ। ਤਾਂ ਅਜਿਹੇ ਦੇ ਵਿੱਚ ਗੱਲਬਾਤ ਲਈ ਸਾਡੇ ਨਾਲ ਜੁੜ ਚੁੱਕੇ ਨੇ ਆਸਟ੍ਰੇਲੀਆ ਤੋਂ ਕਰਨੈਲ ਸਿੰਘ ਜੀ। ਕਰਨੈਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਜੀ।
ਫਤਿਹ ਜੀ। ਕਰਨੈਲ ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਇਸ ਵਾਰ ਕਈ ਸਮਾਗਮ ਨੇ ਜਿਹੜੇ ਉਹ ਧਾਰਮਿਕ ਇਕੱਠੇ ਉਲੀਕੇ ਜਾ ਰਹੇ ਨੇ, ਜਿਸ ਦੇ ਵਿੱਚ ਇੱਕ ਨਗਰ ਕੀਰਤਨ ਪਰੇਡ ਹੋਣੀ ਹੈ, ਬੰਦੀ ਛੋੜ ਦਿਵਸ ਦੇ ਸੰਬੰਧ ਦੇ ਵਿੱਚ ਸਮਾਗਮ ਹੈ, ਇਸ ਤੋਂ ਇਲਾਵਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਪ੍ਰਕਾਸ਼ ਪੁਰਬ ਸੀ ਉਸ ਦੇ ਸੰਬੰਧ ਵਿੱਚ ਸਮਾਗਮ ਹੁਣ ਹੋਣਾ ਹੈ, ਇਸ ਤੋਂ ਇਲਾਵਾ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸ਼ਤਾਬਦੀ ਹੈ। ਪ੍ਰੋਗਰਾਮ ਕਿੱਥੇ-ਕਿੱਥੇ ਹੋ ਰਹੇ ਨੇ, ਕਿਸ ਤਰ੍ਹਾਂ ਦੀ ਜਾਣਕਾਰੀ ਹੈ ਤਾਂ ਕਿ ਸੰਗਤ ਹੈ ਜਿਹੜੀ ਉਹ ਸਮੇਂ ਸਿਰ ਪਹੁੰਚ ਸਕੇ?
ਹਾਂਜੀ, ਆਪਾਂ ਫੇਰ Gurdwara committee Australian Sikh association Glenwood Sahib Gurdwara Prabandhak committee ਨੇ ਦੁਬਾਰਾ ਅਪੀਲ ਕੀਤੀ ਸੀ ਸਾਨੂੰ ਗਲੋਬਲ ਪੰਜਾਬ ਨੂੰ ਵੀ, ਤੁਹਾਡਾ ਸਾਂਝਾ ਸਾਰਿਆਂ ਦਾ, ਬਈ ਇਹਦੀਆਂ ਰੈਸਟ੍ਰਿਕਸ਼ਨਸ, ਜਿਹੜੇ ਡਿਸਿਪਲਿਨ 'ਚ ਰਹਿਣਾ ਆ, ਉਹ ਜ਼ਰੂਰ ਸਾਰਿਆਂ ਨੂੰ ਅਪਡੇਟ ਕਰ ਦਈਓ। ਸੋ ਉਹਦੇ ਰਿਗਾਰਡਿੰਗ ਹੀ ਪ੍ਰਭ ਤੁਸੀਂ ਕੀਤਾ, ਸਹੀ ਗੱਲ ਆ। ਇਹ ਐਕਚੁਅਲੀ ਅਪੀਲ ਦਾ ਪਰਮਿਸ਼ਨ ਪਾਉਣੀ ਪੈਂਦੀ ਇੱਥੇ, ਪਰ ਉਹ ਥੋੜੀ ਡਿਲੇ ਹੋ ਗਈ। ਸੋ ਸਾਰੇ ਸੰਬੰਧਿਤ ਨਾਮ ਗੁਰੂ ਸਾਹਿਬਾਨਾਂ ਦੇ ਗੁਰਪੁਰਬ ਚਾਰੇ ਹੀ ਤਕਰੀਬਨ ਆ ਰਹੇ ਆ। ਬੰਦੀ ਛੋੜ ਨਾਲ ਸੰਬੰਧਿਤ ਵੀ ਹੈਗੀ ਆ, ਰਿਲੇਟ ਕਰਦੀ, ਜੇ ਸੰਗਤਾਂ ਨੇ ਲਾਹਾ ਲੈਣਾ ਜਿੱਦਾਂ ਦਾ ਵੀ। ਤੇ ਇਦਾਂ ਹੀ 350 ਸਾਲਾ ਸ਼ਹੀਦੀ ਪੁਰਬ ਵੀ ਸ਼ੁਰੂ ਹੋ ਗਏ ਆ ਦੁਨੀਆ ਭਰ ਦੇ ਉੱਤਰ। ਹਿਊਮਨਟੇਰੀਅਨ ਦੇ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਦੋਂ ਭਾਰਤੀ ਸੱਭਿਅਤਾ ਨੂੰ ਬਚਾਉਣ ਦੀ ਖਾਤਰ ਆਪਣਾ ਬਲੀਦਾਨ ਦਿੱਤਾ, ਬਹੁਤ ਹੀ ਦੁਨੀਆ ਦੇ ਉੱਤੇ ਨਿਵੇਕਲੀ ਕੁਰਬਾਨੀ ਆ, ਜਿਹਦੇ ਉੱਤੇ ਕਿ ਸਾਰੀ ਦੁਨੀਆ ਦਾ ਸਿਰ ਝੁਕਦਾ। Even more than beyond to UNO ਮੈਂ ਕਹਿ ਸਕਦਾ, ਉਹ ਤੋਂ ਵੀ ਉੱਪਰ ਆ। ਉਹ ਵੀ ਮਨਾਇਆ ਜਾਣਾ, ਹੁਣ ਤੋਂ ਮਨਾਉਣੇ ਸ਼ੁਰੂ ਹੋ ਗਏ ਵੱਖ-ਵੱਖ ਘਰਾਂ 'ਚ। ਸੋ ਇਹਦੀ ਡੇਟ ਹੈਗੀ ਸਾਰੇ ਜਣੇ ਚੇਤੇ ਰੱਖਿਓ, Sunday 5 October 2025, starting at Gurdwara Sahib. ਮੈਂ ਤੁਹਾਨੂੰ ਕਹੂੰਗਾ 11:30 ਵਜੇ, ਕਿਉਂਕਿ ਬਹੁਤ ਲਿਮਟਿਡ ਟਾਈਮ ਦਿੱਤਾ ਕੌਂਸਲ ਨੇ 12 ਤੋਂ 1 ਦਾ। ਸਾਨੂੰ ਇਹ ਪੁਰਾਣਾ ਐਕਸਪੀਰੀਅੰਸ ਆ, 12 ਤੋਂ 1 ਦੇ ਵਿੱਚ ਸੰਗਤਾਂ ਇੰਨੀਆਂ ਹੋ ਜਾਂਦੀਆਂ 1 ਘੰਟੇ 'ਚ ਵੀ ਗਲੈਂਡਵੁੱਡ ਟੋਟਲੀ ਸਾਰਾ ਭਰ ਜਾਂਦਾ ਹੁੰਦਾ, ਸਾਰੀਆਂ ਸਟਰੀਟਾਂ, ਕਾਫੀ ਵੱਡਾ ਹੈਗਾ ਤੇ ਆਲੇ ਦੁਆਲੇ ਕਈ ਵਾਰੀ ਮੋਟਰਵੇ ਵੀ ਜਾਮ ਹੋ ਜਾਂਦੇ ਆ। ਸੋ ਇਹਦੇ ਨਾਲ ਇਹੀ ਸੰਬੰਧਿਤ ਆ ਵੀ ਤੁਸੀਂ ਪਹਿਲਾਂ ਆਉਂਗੇ ਆਪਣੀ ਸੇਵਾ ਲਈ ਖਾਤਰ, ਸੇਵਾਦਾਰਾਂ ਦੀ ਬਹੁਤ ਲੋੜ ਆ। ਇੰਡਕਸ਼ਨ ਇੱਕ ਦਿਨ ਪਹਿਲਾਂ ਹੋਣੀ ਆ, ਕਮੇਟੀ ਵੱਲੋਂ ਇੰਡਕਸ਼ਨ ਵੀ ਲੈ ਲਓ। ਸਰਦਾਰ ਨਰਿੰਦਰ ਸਿੰਘ ਹੋਣੀ ਤੇ ਹੋਰ ਬੰਦਿਆਂ ਨੇ ਸਾਰਿਆਂ ਨੂੰ ਦੱਸਿਆ। ਉਹਦੇ 'ਚ ਸਾਰੀ ਦੁਨੀਆ ਦੇ ਉੱਤੇ ਆਪਣਾ ਗਲੋਬਲ ਪੰਜਾਬ ਤੇ ਸੁਣ ਰਹੇ ਸਾਰੇ ਪੰਜਾਬੀਅਤ ਗੁਰੂ ਨਾਨਕ ਨਾਮ ਲੇਵਾ ਨੂੰ ਵੀ ਇਹ ਜ਼ਰੂਰੀ ਤਕੀਦ ਆ, ਜਿੱਦਾਂ ਨਿਊਯਾਰਕ ਜਾਂ ਸਰੀ ਹਿੱਲ ਜਾਂ ਹੋਰ ਕਿਤੇ ਕੀਰਤਨ ਪਰੇਡ ਹੁੰਦੀਆਂ, ਸਿੱਖ ਪਰੇਡ ਹੁੰਦੀਆਂ, ਡਿਸਿਪਲਿਨ ਦੇ ਵਿੱਚ ਰਹਿਣਾ ਬਹੁਤ ਹੀ ਜ਼ਰੂਰੀ ਆ। ਉਸੇ ਵਾਸਤੇ ਇਨਸਟਰਕਸ਼ਨ ਦੇ ਰਹੇ ਆ। ਜਰ ਕੌਂਸਲ ਦੇ ਪ੍ਰਭ ਇੱਥੇ ਹੁੰਦੇ ਆ, ਉਹਨਾਂ ਨੇ ਮੋਬਾਈਲ ਪੈਟਰੋਲ ਕਰਨੀ ਆ, ਅੰਡਰ ਕਵਰ ਵੀ ਉਹ ਹੋਣਗੇ, ਉਹਨਾਂ ਦੀਆਂ ਕਾਰਾਂ ਵੀ ਹੋਣੀਆਂ। ਸੋ ਸਾਰਿਆਂ ਨੂੰ ਇਹੀ ਆ ਵੀ ਤੁਹਾਨੂੰ ਫਾਈਨ ਨਾ ਆ ਜਾਵੇ, ਇਸ ਕਰਕੇ ਆਪਣੀਆਂ ਕਾਰਾਂ ਦੂਰ ਕਿਤੇ ਪਾਰਕ ਕਰਕੇ ਗੁਰੂ ਜਸ ਗਾਇਨ ਕਰਦੇ ਹੋਏ ਬਲਿਸਫੁਲ ਕੀਰਤਨ ਸਾਰੀਆਂ ਸਟਰੀਟਾਂ ਦੇ ਵਿੱਚ ਚੱਲਣਾ ਆ। ਹੁਣ ਤੋਂ ਹੀ ਤੁਸੀਂ ਮਨ ਬਣਾ ਲਓ ਵੀ ਇਸ ਗੁਰੂ ਦੀਆਂ ਖੁਸ਼ੀਆਂ ਲੈਣ ਲਈ, ਗੁਰੂ ਗ੍ਰੰਥ ਸਾਹਿਬ ਦੇ ਲਈ ਜਾਂ ਸਾਰੇ ਗੁਰੂਆਂ ਦੇ ਤੋਰੇ ਹੋਏ ਸਾਡੇ ਗਾਡੀ ਰਾਹ ਗੁਰੂ ਗ੍ਰੰਥ ਸਾਹਿਬ ਨੂੰ ਫੋਲੋ ਕਰਦਿਆਂ ਸੰਗਤਾਂ ਨੇ ਵਾਹਿਗੁਰੂ ਦਾ ਜਾਪ ਕਰਦੇ ਹੋਏ ਵਿੱਚ ਡਿਸਿਪਲਿਨ ਦੇ ਰਹਿੰਦਿਆਂ ਹੋਇਆਂ follow the discipline as per council rules, ਉਹ ਜ਼ਰੂਰੀ ਆ। ਜਿੱਥੇ ਵੀ ਕਿਤੇ ਡਰਾਈਵੇ ਹੋਇਆ ਜਾਂ ਨਵੀਂ ਸਟਰੀਟ ਆਫ ਸਟਰੀਟ ਹੋਊਗੀ, ਉੱਥੇ ਪੜਾਅ ਵਾਇਰ ਉਹ ਰੋਕਿਆ ਜਾਊਗੀ ਪਰੇਡ ਤੇ। ਉਹਨਾਂ ਨੂੰ ਪਹਿਲਾਂ ਜਿਹੜੇ ਲੋਕਲ ਹੋਰ ਬੰਦੇ ਆ ਚਾਰੇ ਵਰਨਾਂ ਦੇ, ਉਹਨਾਂ ਨੂੰ ਜਗ੍ਹਾ ਦਿੱਤੀ ਜਾਊਗੀ ਵੀ ਐਮਰਜੈਂਸੀ ਨਾ ਹੋਵੇ ਆਪਣਾ ਕੋਈ ਉਹਦੀ ਕਾਰ ਲੰਘਾਉਣ ਵਾਸਤੇ। ਸੋ ਥੋੜਾ ਜਿਹਾ ਦੁਨੀਆ ਤੇ ਸਿੱਖ ਕੌਮ ਦੀ ਇਹ ਬੜੀ ਬਾਖੂਬੀ ਆ ਵੀ ਡਿਸਿਪਲਿਨ ਬਾਕੀਆਂ ਨੂੰ ਵੀ ਕਰਾਉਂਦੇ ਤੇ ਆਪ ਵੀ ਰਹਿਣਾ ਜ਼ਰੂਰੀ ਆ। ਇਸ ਕਰਕੇ ਕਾਰਾਂ ਜਿਹੜੀਆਂ ਉਹ ਆਪਣੀਆਂ ਪਾਰਕਲੀ ਦੀ ਬਹੁਤ ਨੇੜੇ ਪੈਂਦੀ ਪਰ ਇੱਥੇ ਪਾਰਕਲੀ ਦੀ ਬਹੁਤ ਵੱਡੀ ਕਾਰ ਪਾਰਕ ਆ, ਸਟੈਨਹੋਪ ਗਾਰਡਨ ਦੀ ਕਾਰ ਪਾਰਕ ਆ, ਤੁਰ ਕੇ ਆ ਸਕਦੇ ਆ, ਕਿੰਗਜ਼ ਲੈਂਗਲੀ ਦੀ ਸ਼ਾਪਿੰਗ ਸੈਂਟਰ ਦੀ ਕਾਰ ਪਾਰਕ ਹੈਗੀ ਆ, ਵੀਕਐਂਡ 'ਚ ਕਾਫੀ ਖਾਲੀ ਹੁੰਦੀਆਂ ਸਟਰੀਟਾਂ, ਉੱਧਰਲੀਆਂ ਸਟਵਾਰਵਾਂ ਚਲਾ ਲਓ, ਕਿੰਗਜ਼ ਪਾਰਕ ਆ ਸਰਾਊਂਡਿੰਗ ਏਰੀਆ, ਉੱਥੇ ਲਾ ਕੇ ਵਾਕਿੰਗ ਡਿਸਟੈਂਸ ਨਾਲ ਤੁਸੀਂ ਉੱਥੇ ਦਰਸ਼ਨ ਦਿਓ ਸਾਰੇ ਜਣੇ, ਤੇ ਇਸੇ ਤਰ੍ਹਾਂ ਸਾਰੇ ਆਨੰਦ ਮਾਣਦੇ ਹੋਏ ਸਾਰਿਆਂ ਨੂੰ ਤਕੀਦ ਆ, ਇਹ ਦਿਨ ਹੁਣ ਤੋਂ ਤੁਸੀਂ ਲੌਕ ਅਪ ਕਰ ਲਓ।
ਜੀ
ਸੰਗਤਾਂ ਨੇ ਵੱਧ ਚੜ੍ਹ ਕੇ ਇਹਦੇ ਵਿੱਚ ਗੱਤਕਾ ਵਾਲੇ ਗੱਤਕਿਆਂ ਦੇ ਜੌਹਰ ਦਿਖਾਣਗੇ, ਬਲਿਸਫੁਲ ਕੀਰਤਨ ਹੋਊਗਾ, ਜੋ ਕਿ ਇਤਿਹਾਸ ਤੇ ਥੋੜ੍ਹਾ ਜਿਹਾ ਇੱਥੇ ਦੱਸਦੇ ਹਾਂ ਵੀ ਜਦੋਂ ਛੇਵੇਂ ਪਾਤਸ਼ਾਹ ਜੇਲ੍ਹ ਦੇ ਵਿੱਚ ਦਿੱਤੇ ਹੋਏ ਸੀ ਤਾਂ ਉਦੋਂ ਬਾਬਾ ਬੁੱਢਾ ਜੀ ਨੇ ਸ਼ੁਰੂਆਤ ਵੀ ਕੀਤੀ ਸੀ ਵੀ ਉਹਨਾਂ ਨੇ ਅੰਮ੍ਰਿਤਸਰ ਤੋਂ ਕੀਰਤਨ ਰੂਪੀ ਸੰਗਤਾਂ ਨੂੰ ਲੈ ਕੇ ਨਗਰ ਕੀਰਤਨ ਦੇ ਰੂਪ ਵਿੱਚ ਸਿੱਖ ਪਰੇਡ ਦੇ ਵਿੱਚ ਉਹਦੇ ਆਲੇ ਦੁਆਲੇ ਜੇਲ੍ਹ ਦੇ ਪਰਿਕਰਮਾ ਕਰਨੀ ਹੈ, ਕੀਰਤਨ ਨਾਲ ਡਿਸਪਲਿਨ ਚ ਰਹਿੰਦੇ ਆ। ਸੋ ਇਹ ਜ਼ਰੂਰੀ ਆ ਗੁਰੂ ਦਾ ਕਰਦੇ ਹੋਏ ਅਲੌਕਿਕ ਨਗਰ ਕੀਰਤਨ ਬਣਾਉਣ ਦੇ ਵਿੱਚ ਤੁਹਾਡਾ ਬਹੁਤ ਹੀ ਸੰਗਤਾਂ ਦਾ ਯੋਗਦਾਨ ਹੋਊਗਾ। ਇਸ ਤਰ੍ਹਾਂ ਹੀ ਅਸੀਂ ਅਪਡੇਟ ਕਰਦੇ ਰਹਾਂਗੇ।
ਨਾ ਆਪਣਾ ਇਹਦੇ ਬਾਰੇ ਜਿਹੜੀ ਤਰੀਕ ਹੈ ਕਰਨੈਲ ਜੀ, ਉਹ ਜ਼ਰੂਰ ਸਾਂਝੀ ਕਰ ਦਿਓ ਕਿ ਕਿਸ ਤਰੀਕ ਨੂੰ ਇਹ ਕਰਵਾਇਆ ਜਾ ਰਿਹਾ ਸਮਾਗਮ।
ਜੀ ਬਿਲਕੁਲ, ਮੈਂ ਦੁਬਾਰਾ ਦੱਸ ਦਿੰਦਾ ਜੀ, ਇਹ 5 ਅਕਤੂਬਰ ਨੂੰ, 5 ਅਕਤੂਬਰ 12 ਵਜੇ ਹੋ ਜਾਣਾ ਹੈ ਪੂਰਾ ਗਲੈਨਵੁੱਡ ਗੁਰਦੁਆਰਾ ਸਾਹਿਬ ਤੋਂ, ਵਿਦ AAA security ਹੋਊਗੀ ਨਾਲ, ਬਹੁਤ ਹੀ ਸੁਰੱਖਿਆ ਵਾਸਤੇ ਤੇ ਟ੍ਰੈਫਿਕ ਕੰਟਰੋਲ ਲਈ ਵੀ ਟ੍ਰੈਫਿਕ ਕੰਟਰੋਲ ਹੋਣਗੇ, ਰੇਂਜਰ ਹੋਣਗੇ, ਪੁਲਿਸ ਵੀ ਹੋਊਗੀ।
ਜੀ
5 ਅਕਤੂਬਰ ਆਉਣ ਵਾਲਾ 12 ਵਜੇ ਸ਼ੁਰੂਆਤ ਹੋਣਾ, ਪਰ ਸੰਗਤਾਂ ਜੇ 11 11:30 ਹੋਣਗੀਆਂ ਤਾਂ ਹੀ ਸਿਸਟਮ ਵਾਈਜ਼ ਲਾਈਨਾਂ 'ਚ ਰਹਿੰਦੇ ਹੋਏ ਤੁਸੀਂ ਆਪਣੀ ਬਣਾਉਂਦੇ ਹੋਏ ਆਪਣਾ ਹਿੱਸਾ ਪਾਉਂਦੇ ਹੋਏ ਯੋਗਦਾਨ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੋਗੇ।
ਜੀ ਜੀ ਕਰਨੈਲ ਜੀ, ਅੱਗੇ ਗੱਲ ਕਰਾਂਗੇ ਸਪੋਰਟਸ ਦੇ ਸੰਬੰਧਿਤ ਕੁਝ ਇਵੈਂਟਸ ਨੇ ਜਿਹੜੇ ਉਹ 21 ਸਤੰਬਰ ਨੂੰ ਕਰਵਾਏ ਜਾ ਰਹੇ ਨੇ। ਸੋ 21 ਸਤੰਬਰ ਨੂੰ ਜਿਹੜੇ ਵੀ ਲੋਕ ਸਾਨੂੰ ਦੇਖ ਰਹੇ ਨੇ ਉਹ ਉਸ ਟੂਰਨਾਮੈਂਟ 'ਚ ਪਹੁੰਚਣਾ ਚਾਹੁੰਦੇ ਨੇ ਤਾਂ ਕਿਹੜੇ-ਕਿਹੜੇ, ਕਿਉਂਕਿ ਵਿਮਨਸ ਦੇ ਵੀ ਨੇ, ਮੈਨਸ ਦੇ ਅਲੱਗ-ਅਲੱਗ, ਵਾਲੀਬਾਲ ਦੇ, ਸ਼ੂਟਿੰਗ ਦੇ ਬੜੇ ਤਰ੍ਹਾਂ ਦੇ ਕੰਪੀਟੀਸ਼ਨ ਉਲੀਕੇ ਜਾ ਰਹੇ ਨੇ, ਕਿੱਥੇ ਹੋ ਰਹੇ ਨੇ ਕੰਪੀਟੀਸ਼ਨ ਤੇ ਕਿਹੜੇ-ਕਿਹੜੇ ਕੰਪੀਟੀਸ਼ਨ ਨੇ, ਜਾਣਕਾਰੀ ਸਾਂਝੀ ਕਰ ਦਿਓ।
ਇਹ ਵੀ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਬਹੁਤ ਹੀ ਵੱਡੀ ਸੰਸਥਾ ਇਸ ਸਾਰੇ ਡਾਇਸਪੋਰਾ ਦੇ ਵਿੱਚ। ਇਹਦੇ ਵਿੱਚ ਤੁਸੀਂ ਦੇਖ ਸਕਦੇ ਆ ਵੀ ਪੋਸਟਰ ਵੀ ਸ਼ੇਅਰ ਕਰੂਗੇ ਗਲੋਬਲ ਪੰਜਾਬ ਦੀ team. Start at 9 AM, Cornucopia Reserve Glenwood ਦੇ ਵਿੱਚ ਹੀ ਆ, ਵਾਕਿੰਗ ਡਿਸਟੈਂਸ ਗੁਰਦੁਆਰਾ ਤੋਂ। ਲੰਗਰ ਪਾਣੀ ਗੁਰਦੁਆਰੇ ਛਕ ਸਕਦੇ ਆ, ਤੁਸੀਂ ਚਾਹ ਪਾਣੀ ਪੀਓ ਤੇ ਉੱਥੇ ਜਾ ਕੇ ਆਪਣੇ ਬੱਚਿਆਂ ਨੂੰ ਹੋਰ ਸਾਰਿਆਂ ਨੂੰ ਗੇਮਾਂ ਦੇ ਵਿੱਚ ਉਤਸ਼ਾਹ, ਇੱਕ ਦੂਜੇ ਨਾਲ ਮੇਲ, ਮੇਲੇ ਦੀ ਤਰ੍ਹਾਂ ਵੀ ਤੇ ਸੰਗਤੀ ਰੂਪ। ਇਹ ਵੀ ਇਸ ਤਰ੍ਹਾਂ ਹੀ ਕੱਲ੍ਹ ਟੁਮਾਰੋ, ਜਿੱਦਾਂ ਹੁਣ ਤੁਸੀਂ ਦੇਖ ਸਕਦੇ 21 ਸਤੰਬਰ ਸੰਡੇ ਨੂੰ 9 ਵਜੇ ਸ਼ੁਰੂ ਹੋ ਜਾਣਗੀਆਂ। ਇਹ ਵੀ ਇਦਾਂ ਹੀ ਆ, do not miss it. ਕਮੇਟੀਆਂ ਵੱਲੋਂ, ਡਾਇਰੈਕਟਰ ਸਪੋਰਟਸ ਦੇ ਰਾਜਵਿੰਦਰ ਸਿੰਘ ਗੋਗੀ, ਉਹਨਾਂ ਸਾਰਿਆਂ ਵੱਲੋਂ ਸੁਨੇਹਾ ਆ ਵੀ ਵੱਧ ਚੜ੍ਹ ਕੇ ਆਪਣੇ ਪਰਿਵਾਰਾਂ ਨੂੰ, ਬੱਚਿਆਂ ਨੂੰ, ਬਾਬੇ ਦਾਦੀਆਂ ਦੇ ਨਾਲ ਉੱਥੇ ਸ਼ਾਮਲ ਹੋਵੋ।
ਜੀ ਕਰਨੈਲ ਜੀ, ਅੱਗੇ ਗੱਲ ਹੈ ਜਿਹੜੀ ਉਹ ਕਰਾਂਗੇ ਪੰਜਾਬੀ ਮੂਵੀ ਦੀ। ਇੱਥੇ ਕਹਿੰਦੇ ਕਿ ਪੰਜਾਬੀ ਮੂਵੀਜ਼ ਇਤਿਹਾਸ ਦੇ ਸੰਬੰਧਿਤ ਨੇ ਜਿਹੜੀਆਂ, ਉਸ ਤੇ ਬੜੇ ਵੱਡੇ ਪੱਧਰ ਤੇ ਕੰਮ ਕੀਤਾ ਜਾ ਰਿਹਾ ਹੈਗਾ। ਸੋ ਇੱਕ ਲੜਕਾ ਜਿਹੜਾ ਇਸ ਤੇ ਕੰਮ ਕਰ ਰਿਹਾ ਹੈਗਾ, ਇਸ ਬਾਰੇ ਜਾਣਕਾਰੀ ਦਿਓ ਕਿ ਕਿਸ ਤਰ੍ਹਾਂ ਦੀਆਂ ਮੂਵੀਜ਼ ਉਹਦੇ ਵੱਲੋਂ ਬਣਾਈਆਂ ਜਾ ਰਹੀਆਂ ਨੇ, ਕੀ ਨਾਮ ਹੈ ਉਸਦਾ, ਤੇ ਜਿਹੜਾ ਕਿਹਾ ਜਾ ਰਿਹਾ ਕਿ ਖਾਸ ਤੌਰ ਤੇ ਕਈ ਸਨਮਾਨ ਚਿੰਨ੍ਹ ਵੀ ਹਾਸਲ ਕਰ ਚੁੱਕਿਆ ਉਹ ਲੜਕਾ ਇਸ ਪ੍ਰਾਪਤੀਆਂ ਦੇ ਲਈ।
ਬਿਲਕੁਲ ਜੀ ਬਿਲਕੁਲ, ਇਹ ਇਕੱਲਾ ਹੀ ਸਿੰਘ ਪਰਿਵਾਰ ਆ ਬਹੁਤ ਸਾਰਾ। KH brothers films present ਇਹਨਾਂ ਦੀ ਕੰਪਨੀ ਦਾ ਨਾਮ ਆ, ਹਰਜੋਤ ਸਿੰਘ ਆ ਤੇ ਉਹਨਾਂ ਦੇ ਵਾਈਫ ਵੀ, ਉਹਨਾਂ ਦੇ ਮਾਤਾ ਜੀ ਵੀ, ਸਾਰੇ ਹੋਰ ਵੀ। ਇਹਨਾਂ ਨੇ ਬਹੁਤ ਸਾਰੇ ਦੇ ਸੰਸਥਾਵਾਂ ਦੇ ਸਹਿਯੋਗ ਨਾਲ ਵੀ ਦੁਬਈ ਤੋਂ, ਸਿੰਗਾਪੁਰ ਤੋਂ ਲਘੂ ਫਿਲਮ ਜਿਹੜੀਆਂ ਹੁੰਦੀਆਂ ਆ ਪੰਜਾਬੀ ਸਾਹਿਤ ਜਗਤ ਦੇ ਵਿੱਚ, ਨੂੰ ਪਤਾ ਹੀ ਆ, ਤੁਸੀਂ ਦੇਖ ਰਹੇ ਅੱਜ ਕੱਲ੍ਹ ਟੀਵੀ ਦਾ ਜ਼ਮਾਨਾ, ਟੈਲੀਵਿਜ਼ਨ ਦਾ, ਸਾਰੇ ਉਹ ਤੋਂ ਹੀ ਪ੍ਰਭਾਵਿਤ ਹੁੰਦੇ ਆ। ਇਹਨਾਂ ਨੇ ਯੋਗਦਾਨ ਪਾਉਂਦਿਆਂ ਹੋਇਆ ਚੜ੍ਹਦੀ ਕਲਾ ਨਾਂ ਦੀ ਮੂਵੀ ਬਣਾਈ ਆ, ਸਾਰਿਆਂ ਨੂੰ ਦੇਖਣ ਵਾਲੀ ਆ ਇਹ, ਵੱਧ ਚੜ੍ਹ ਕੇ ਦੇਖਿਓ। ਤੇ ਇਹਨਾਂ ਨੂੰ ਸਿੰਗਾਪੁਰ ਤੇ ਦੁਬਈ ਦੇ ਵਿੱਚ ਫਿਲਮ ਫੈਸਟੀਵਲਾਂ ਦੇ ਵਿੱਚ, ਛੋਟੀਆਂ ਫਿਲਮਾਂ ਦੇ ਵਿੱਚ, ਜੋ ਕਿ ਸਾਡੀ ਪੰਜਾਬੀ ਸਾਹਿਤ ਦਾ, ਗੁਰੂ ਕਾਲ ਸਾਹਿਤ ਦਾ ਵੀ ਅੰਗ ਹੋ ਜਾਂਦਾ, ਇਹ ਬਹੁਤ ਹੀ ਪੋਜ਼ਿਟਿਵ ਤਰੀਕੇ ਨਾਲ ਸੋਸ਼ਲ, ਰਿਲੀਜੀਅਸ ਤੇ ਆਰਥਿਕ ਪੱਖੋਂ ਵੀ ਗਰੀਬੀ ਅਮੀਰੀ ਦੇ ਬਰਾਬਰਤਾ ਨੂੰ ਘਟਾਉਣ ਵਾਸਤੇ ਇੰਨਾ ਵਧੀਆ ਛੋਟਾ ਜਿਹਾ ਮੈਸੇਜ ਦਿੰਦੇ ਆ ਵੀ ਅਸੀਂ ਕਮਾਲ ਆ, ਵਾਹ ਕਮਾਲ ਕਹਿੰਦੇ ਆ ਵੀ ਗੁਰੂ ਮਹਾਰਾਜ ਨੇ ਇੱਦਾਂ ਹੀ ਇਹਨਾਂ ਨੂੰ ਚੜ੍ਹਦੀ ਕਲਾ ਰੱਖਣ। ਤੇ ਚੜ੍ਹਦੀ ਕਲਾ ਹੀ ਇਹਨਾਂ ਦੀ ਮੂਵੀ ਦਾ ਨਾਂ ਆ। ਬਹੁਤ ਛੇਤੀ ਇਹ ਰਿਲੀਜ਼ ਕਰਨਗੇ, ਵੱਧ ਚੜ੍ਹ ਕੇ ਤੁਸੀਂ ਸਾਰੇ ਜਣੇ ਯੋਗਦਾਨ ਪਾਇਓ। ਧੰਨਵਾਦੀ ਆ ਹਰਜੋਤ ਸਿੰਘ ਉਹਨਾਂ ਤੇ ਦੇ KH films brother ਵਾਸਤੇ ਵੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ।
ਜੀ ਜੀ ਕਰਨੈਲ ਜੀ, ਅੱਗੇ ਜਿਹੜੀ ਗੱਲ ਹੈ ਉਹ ਕਰਾਂਗੇ ਐਂਟੀ ਇਮੀਗ੍ਰੇਸ਼ਨ ਪ੍ਰੋਟੈਸਟ ਦੀ। ਐਂਟੀ ਮਾਈਗ੍ਰੇਸ਼ਨ ਪ੍ਰੋਟੈਸਟ ਕੱਲੇ ਆਸਟ੍ਰੇਲੀਆ ਹੀ ਨਹੀਂ, Australia, New Zealand, America, Canada, ਲਗਭਗ ਸਾਰੇ ਹੀ ਦੇਸ਼ਾਂ ਦੇ ਵਿੱਚ ਇਸ ਸਮੇਂ ਇਸ ਚੀਜ਼ ਦੀ ਪ੍ਰੋਟੈਸਟ ਸ਼ੁਰੂ ਹੋ ਗਈ ਹੈ ਕਿ ਜਿਹੜੇ ਪ੍ਰਵਾਸੀ ਆਏ ਨੇ ਉਹ ਆਪਦੇ ਆਪਦੇ ਦੇਸ਼ ਵਾਪਸ ਚਲੇ ਜਾਣ ਜਾਂ ਫਿਰ ਹੋਰ ਪ੍ਰਵਾਸੀ ਨਾ ਸੱਦੇ ਜਾਣ। ਇਲਜ਼ਾਮ ਬੜੇ ਨੇ, ਕਹਿੰਦੇ ਕਿ ਇਹਨਾਂ ਕਰਕੇ ਸਾਨੂੰ ਕੰਮ ਦੀ ਘਾਟ ਆ ਰਹੀ ਹੈ, ਇਹਨਾਂ ਕਰਕੇ ਮਾਹੌਲ ਖਰਾਬ ਹੋ ਰਿਹਾ, ਹੋਰ ਬੜਾ ਕੁਝ। ਹਾਲਾਂਕਿ ਜਿੰਨੀਆਂ ਮੱਲਾਂ ਪੰਜਾਬੀਆਂ ਨੇ ਬਾਹਰ ਜਾ ਕੇ ਵਿਦੇਸ਼ਾਂ ਦੇ ਵਿੱਚ ਮਾਰੀਆਂ ਨੇ, ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਕਮਿਊਨਿਟੀ ਉਨੀਆਂ ਮੱਲਾਂ ਮਾਰ ਸਕੀ ਹੈ। ਆਸਟ੍ਰੇਲੀਆ ਦੇ ਵਿੱਚ ਵੀ ਵੱਡੀ ਪ੍ਰੋਟੈਸਟ ਹੋਈ, ਤੁਸੀਂ ਉਸ ਪ੍ਰੋਟੈਸਟ ਦੇ ਵਿੱਚ ਕੋਲ ਤੋਂ ਸਾਰੀਆਂ ਚੀਜ਼ਾਂ ਨੂੰ ਦੇਖਿਆ ਵੀ ਹੈ ਵੀ ਕਿਸ ਤਰ੍ਹਾਂ ਦੀਆਂ ਚੀਜ਼ਾਂ ਸਨ। ਸੋ ਹੁਣ ਮਾਹੌਲ ਆਸਟ੍ਰੇਲੀਆ ਦਾ ਵੇਖਿਆ ਜਾਵੇ ਤਾਂ ਕਿਸ ਤਰ੍ਹਾਂ ਦਾ ਹੈ, ਕਿਹੜੇ ਲੋਕ ਨੇ ਜਿਹੜੇ ਪ੍ਰੋਟੈਸਟ ਕਰ ਰਹੇ ਨੇ, ਇਸ ਪ੍ਰੋਟੈਸਟ ਦਾ ਅਸਰ ਕਿੰਨਾ ਕੁ ਦੇਖਣ ਨੂੰ ਮਿਲ ਰਿਹਾ?
ਬਿਲਕੁਲ ਜੀ, ਇਹਦਾ ਅਸਰ ਤਾਂ ਪਹਿਲਾਂ ਪਹਿਲਾਂ ਕਾਫੀ ਲੋਕਾਂ ਨੇ, ਉਹਦੇ ਵਿੱਚ ਪੰਜਾਬੀ ਮੀਡੀਆ ਵੀ ਸੀਗਾ, ਬਹੁਤ ਹੀ ਚੱਕ ਦਿੱਤਾ ਵੀ ਪਤਾ ਨਹੀਂ ਕੀ ਹੋ ਜਾਣਾ, ਸ਼ਾਇਦ ਇਹ ਮਾਈਗ੍ਰੈਂਟਸ ਨੂੰ ਕੱਢ ਦੇਣਗੇ। ਇਦਾਂ ਹੀ ਤੁਸੀਂ ਦੇਖਿਆ ਹੋਣਾ ਅਮਰੀਕਾ ਦੇ ਵਿੱਚ ਵੀ ਪਿੱਛੇ ਜਿਹੇ ਤੇ ਇੰਗਲੈਂਡ ਦੇ ਵਿੱਚ ਵੀ ਹੋਏ ਆ ਪ੍ਰੋਟੈਸਟ। ਸੋ ਗੱਲ ਹੈਗੀ ਹੈ ਉਹ ਇੱਥੇ ਦੀ ਇਹ ਪਾਲਿਸੀ ਆ ਹਮੇਸ਼ਾ ਆਸਟ੍ਰੇਲੀਆ ਦੀ ਵੀ, ਥੋੜ੍ਹੀ ਜਿਹੀ ਆਪਾਂ ਅੱਗੇ ਵੀ ਦੱਸਿਆ ਸੀ, ਵਾਈਟ ਪਾਲਿਸੀ ਸੀਗੀ 1972 ਤੱਕ ਵਿੱਚ ਪਹਿਲਾਂ, ਫਿਰ ਥੋੜ੍ਹੀ ਥੋੜ੍ਹੀ ਘੱਟ ਗਈ ਲੋੜ ਅਨੁਸਾਰ। ਹੁਣ ਇਹ ਬਰਾਬਰ ਪੈਰਲਲ ਕੰਮ ਚੱਲਦਾ ਪਿਆ। ਉਧਰ ਤਾਂ ਸਕਿੱਲ ਸ਼ਾਰਟੇਜ ਹੁੰਦੀ ਆ, ਬੰਦੇ ਚਾਹੀਦੇ ਬਹੁਤ, ਫਾਰਮਰ ਵਾਲਿਆਂ ਨੂੰ ਵੀ ਬਹੁਤ ਚਾਹੀਦੇ, ਆਪਾਂ ਦੱਸ ਦਿੰਦੇ ਹਾਂ ਤੁਹਾਨੂੰ। ਫਾਰਮ ਵਾਲਿਆਂ ਨੂੰ ਇਹ ਵੀ ਈਜ਼ੀ ਵੀ ਕਰਤਾ। ਇੱਕ ਪਾਸੇ ਗੌਰਮੈਂਟ ਸਪੋਰਟ ਵੀ ਕਰ ਰਹੀ ਆ ਵੀ ਸਾਨੂੰ ਮਾਈਗ੍ਰੇਸ਼ਨ ਬਹੁਤ ਜ਼ਰੂਰੀ ਆ, ਗੌਰਮੈਂਟ ਬਣੀ ਹੀ ਇਸ ਮੁੱਦੇ ਦੇ ਉੱਤੇ ਸੀ ਹੋਣ ਵਾਲੀ, ਤੇ ਉਸ ਕਰਕੇ ਇਹਦੇ ਕੁਛ ਇੱਕ ਇਹਨਾਂ ਦਾ ਫਾਇਦਾ ਲੈਂਦਿਆਂ ਹੋਇਆਂ ਨਿਊ ਨਾਜੀ ਕਿਸਮ ਦੇ ਬੰਦੇ ਆ, ਸੰਸਥਾਵਾਂ ਦਾ ਇੱਕ ਲੀਡਰ ਫੜਿਆ ਵੀ ਸੀਗਾ, ਉਹਨਾਂ ਨੇ ਇਹ ਜ਼ਿਆਦਾ ਉਭਾਰ ਦਿੱਤਾ ਇਹਨੂੰ, ਪ੍ਰੋਟੈਸਟ ਚੱਲਦੇ ਆ। ਪਰ ਹੁਣ ਇਹਦੇ ਐਂਟੀ ਪ੍ਰੋਟੈਸਟ, ਐਂਟੀ ਮਾਈਗ੍ਰੇਸ਼ਨ ਵਾਲਿਆਂ ਦੇ ਪ੍ਰੋ ਮਾਈਗ੍ਰੇਸ਼ਨ ਵਾਲੇ ਜਾਂ ਇੱਥੇ ਦੇ ਜਿਹੜੇ ਐਬੋਰਿਜਨੀ ਜਿਹੜੇ ਅਸਲ ਵਸਿੰਦੇ ਸੀਗੇ, ਉਹਨਾਂ ਨੇ ਵੀ ਹੁਣ ਪ੍ਰੋਟੈਸਟ ਕਰਨੇ ਸ਼ੁਰੂ ਕਰ ਦਿੱਤੇ ਵੀ ਤੁਸੀਂ ਵੀ ਤਾਂ ਮਾਈਗ੍ਰੈਂਟ ਹੀ ਆ ਜਿਹੜੇ ਕਰ ਰਹੇ ਆ। ਸੋ ਇੱਕ ਹਾਸੋਹੀਣੀ ਜਿਹੀ ਗੱਲ ਆ, ਮੈਂ ਕਿਹਾ ਸੀਗਾ ਇਹਦਾ ਕੋਈ ਇੰਨਾ ਅਸਰ ਨਹੀਂ ਲੰਬੇ ਸਮੇਂ 'ਚ ਹੋਣ ਵਾਲਾ। ਹਾਂ, ਏਦਾਂ ਜ਼ਰੂਰ ਹੋ ਜਾਊਗੀ ਬਈ ਜਿਹੜਾ ਇੱਥੇ ਦਾ ਯੂਥ ਆ ਥੋੜਾ ਲਾਈ ਲੱਗ ਹੁੰਦਾ, ਜਿਹੜਾ ਕਿ ਜ਼ਿਆਦਾਤਰ ਕੰਮ ਕਰਕੇ ਰਾਜ਼ੀ ਵੀ ਨਹੀਂ, ਜਾਂ ਉਹਨਾਂ ਕੋਲ ਸਕਿੱਲ ਘੱਟ ਆ, ਜਾਂ ਆਪਾਂ ਕਹਿ ਲਈਏ ਇੰਡੀਆ ਤੋਂ ਜਾਂ ਹੋਰ ਦੇਸ਼ਾਂ ਤੋਂ ਸਕਿੱਲਡ ਬੰਦੇ ਇੱਥੇ ਆ ਕੇ ਉਹਨਾਂ ਦੇ ਜੌਬਾਂ ਲੈ ਲੈਂਦੇ ਆ, ਜਾਂ ਗੌਰਮੈਂਟ ਨੂੰ ਉਹ ਸਸਤੇ ਵੀ ਪੈਂਦੇ ਆ। ਇਹਨਾਂ ਦੀਆਂ ਯੂਨੀਵਰਸਿਟੀਆਂ ਚਲਾਉਣ ਲਈ ਤੁਸੀਂ ਬਹੁਤ ਸਾਰਾ ਪੈਸਾ ਲੈ ਕੇ ਆਉਂਦੇ ਆ, ਯੋਗਦਾਨ ਪਾਉਂਦੇ ਆ ਆਰਥਿਕ ਤੌਰ ਤੇ ਵੀ, ਤਾਂ ਇਹ ਚੱਲਦੀਆਂ ਆ। ਤੇ ਇਹਨਾਂ ਦੇ ਘਰਾਂ ਦੀ ਸ਼ਾਰਟੇਜ ਹੁੰਦੀ ਆ, ਤਾਂ ਹੀ ਹੁੰਦੀ, ਤੁਸੀਂ ਮਿਹਨਤ ਕਰਕੇ ਬਾਬੇ ਨਾਨਕ ਦੀ ਕਿਰਤ ਤੇ ਘਰ ਵੀ ਖਰੀਦਦੇ ਆ। ਇਹ ਬਹੁਤ ਸਾਰੇ ਰਲ ਕੇ ਜਿੰਨੇ ਇਸ਼ੂ ਆ ਇਹ ਕਰਕੇ ਉਹਨਾਂ ਨੂੰ ਥੋੜਾ ਜਿਹਾ ਇਹ ਪ੍ਰੋਬਲਮ ਹੋ ਜਾਂਦੀ ਆ ਵੀ ਇਹ ਕੌਮਾਂ ਅੱਗੇ ਵਧ ਰਹੀਆਂ, ਮਿਹਨਤੀ ਵੀ ਆ, ਪਰ ਇਹ ਤੋਂ ਬਗੈਰ ਗੁਜ਼ਾਰਾ ਹੋਣਾ ਹੀ। ਡਾਕਟਰਸ ਵੀ ਬਾਹਰ ਦੇ ਆ, ਮਲੇਸ਼ੀਆ ਦੇ, ਹੋਰ ਦੇਸ਼ਾਂ ਦੇ, ਸਿੰਗਾਪੁਰ ਦੇ ਵੀ, ਇੱਥੇ ਦੇ ਵੀ, ਆਪਣਾ ਇੰਡੀਆ ਤੋਂ ਵੀ ਤੇ ਪਾਕਿਸਤਾਨ, ਸਾਰੇ ਕਿਤੇ। ਸੋ ਕਹਿਣ ਦਾ ਭਾਵ ਆ ਇਹ ਇੱਕ ਪ੍ਰੈਸ਼ਰ ਹੀ ਗੌਰਮੈਂਟ ਦੇ ਮੇਰਾ ਖਿਆਲ ਆ ਪਾਇਆ ਗਿਆ ਆ।
ਜੀ
ਜੇ ਦੇਖਿਆ ਜਾਵੇ ਤਾਂ ਬਿਜ਼ਨਸਮੈਨ ਨੂੰ ਵੀ ਬਹੁਤ ਮਹਿੰਗੀ ਲੇਬਰ ਮਿਲਦੀ ਆ। ਜੇ ਸਕਿੱਲ ਜ਼ਿਆਦਾ ਹੋਊਗੀ, ਪਾਪੂਲੇਸ਼ਨ ਜ਼ਿਆਦਾ ਹੋਊਗੀ, ਵਰਕ ਪਰਮਿਟ ਜ਼ਿਆਦਾ ਹੋਣਗੇ, ਤਾਂ ਥੋੜ੍ਹੀ ਜਿਹੀ ਲੇਬਰ ਹੋ ਜਾਊਗੀ।
ਜੀ
ਸੋ ਇਹਦਾ ਬਹੁਤੇ ਦੇਰ ਅਸਰ ਨਹੀਂ ਰਹਿਣਾ। ਇਹਦੇ ਅਗੇਂਸਟ ਜਿਹੜੇ ਕਰਦੇ ਇਹਨਾਂ ਦੇ ਅਗੇਂਸਟ ਵੀ ਹੁਣ ਜਿਹੜੇ ਪ੍ਰੋ ਇੱਥੇ ਦੇ ਬਸ਼ਿੰਦੇ ਜਾਂ ਇੱਥੇ ਦੇ ਓਰੀਜਨਲ ਆ, ਉਹਨਾਂ ਨੇ ਵੀ ਆਵਾਜ਼ ਚੱਕਣੀ ਸ਼ੁਰੂ ਕਰ ਦਿੱਤੀ ਆ। ਤੁਸੀਂ ਦੇਖਿਆ ਹੋਣਾ ਮੈਲਬਨ ਦੇ ਵਿੱਚ ਧੱਕਾ ਮੁੱਕੀ ਤੇ ਇਹਨਾਂ ਦਾ ਮੁਕਾਬਲਾ ਵੀ।
ਬਿਲਕੁਲ
ਇਹ ਬਿਲਕੁਲ ਹਾਂ, ਇਹ ਅਫਵਾਹਾਂ ਤੋਂ ਬਚ ਕੇ ਰਹਿਣਾ।
ਜੀ
ਇਹ ਇਦਾਂ ਦਾ ਲੋਕਤੰਤਰ ਦੇਸ਼ਾਂ ਦੇ ਵਿੱਚ ਪਰਮਿਸ਼ਨ ਜ਼ਰੂਰ ਹੁੰਦੀ ਆ।
ਜੀ ਬਿਲਕੁਲ ਕਰਨੈਲ ਜੀ, ਇਹ ਇਕੱਲੇ ਆਸਟ੍ਰੇਲੀਆ ਵਿੱਚ ਵੀ ਨਹੀਂ 'ਚ ਹੀ ਨਹੀਂ ਹੋ ਰਿਹਾ। ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਵਿੱਚ ਵੀ ਉਹਨਾਂ ਲੋਕਾਂ ਨੇ ਆਵਾਜ਼ ਚੁੱਕਣੀ ਸ਼ੁਰੂ ਕਰ ਦਿੱਤੀ ਹੈ ਕਿ ਜੇ ਮਾਈਗ੍ਰੈਂਟਸ ਨਹੀਂ ਹੋਣਗੇ ਤਾਂ ਕਿਸ ਤਰ੍ਹਾਂ ਦੇ ਹਾਲਾਤ ਹੈ ਜਿਹੜੇ ਉਹ ਵਿਗੜਨ ਵਾਲੇ ਨੇ, ਕਿਉਂਕਿ ਸਟੂਡੈਂਟ ਵੀਜ਼ਾ ਜਿੱਥੇ ਘਟਿਆ ਤਾਂ ਉੱਥੇ ਹੀ ਬਹੁਤ ਸਾਰੇ ਕਾਲਜਸ ਦੇ ਵਿੱਚੋਂ ਬਹੁਤ ਸਾਰੇ ਕੋਰਸਸ ਬੰਦ ਹੋਏ ਨੇ। ਕੋਰਸ ਬੰਦ ਹੋਣ ਕਰਕੇ ਬਹੁਤ ਸਾਰੇ ਲੋਕਾਂ ਦੀਆਂ ਜੌਬਸ ਚਲੀਆਂ ਗਈਆਂ ਨੇ, ਕਿਉਂਕਿ ਪ੍ਰੋਫੈਸਰਸ ਨੂੰ ਕਾਲਜ ਨੇ ਕਹਿ ਦਿੱਤਾ ਹੈ ਕਿ ਸਾਨੂੰ ਤੁਹਾਡੀ ਲੋੜ ਨਹੀਂ ਹੈ, ਤੁਸੀਂ ਘਰ ਜਾ ਸਕਦੇ ਹੋ। ਇਸ ਕਰਕੇ ਹੁਣ ਵੱਡੇ ਪੱਧਰ ਦੇ ਉੱਪਰ ਇਹਨਾਂ ਲੋਕਾਂ ਨੂੰ ਵੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜੌਬਸ ਜਾ ਰਹੀਆਂ ਨੇ ਤੇ ਜੌਬਸ ਜੁੜੀਆਂ ਹੋਈਆਂ ਨੇ ਸਿੱਧੇ ਤੌਰ ਤੇ ਇਮੀਗ੍ਰੈਂਟਸ ਦੇ ਨਾਲ। ਸੋ ਵੱਡੇ ਪੱਧਰ ਤੇ ਆਵਾਜ਼ ਪੱਖ ਦੇ ਵਿੱਚ ਵੀ ਉੱਠ ਰਹੀ ਹੈ। ਅੱਗੇ ਕਰਨੈਲ ਜੀ, ਗੱਲ ਹੈ ਜਿਹੜੀ ਉਹ ਫਾਰਮ ਵੀਜ਼ਾ ਦੀ ਕਰਾਂਗੇ। ਕਹਿੰਦੇ ਕਿ ਕਿਸਾਨ ਕਿੱਤਾ, ਜਿਹੜੇ ਕਿਸਾਨ ਕਿੱਤੇ ਦੇ ਨਾਲ ਜੁੜੇ ਹੋਏ ਨੇ, ਇਸ ਕਿੱਤਾ ਮੁਖੀ ਦੇ ਨਾਲ ਸੰਬੰਧਿਤ ਲੋਕ ਆਸਟ੍ਰੇਲੀਆ ਜਾ ਸਕਦੇ ਨੇ, ਕਿਉਂਕਿ ਆਸਟ੍ਰੇਲੀਆ ਨੂੰ ਇਹਨਾਂ ਲੋਕਾਂ ਦੀ ਜ਼ਰੂਰਤ ਹੈ, ਕਿਉਂਕਿ ਮਿਹਨਤੀ ਲੋਕ ਨੇ ਇਹ। ਕਿਸ ਤਰ੍ਹਾਂ ਦੱਸਦੇ ਹੋ ਇਸ ਬਾਰੇ, ਕਿਉਂਕਿ ਵੀਜ਼ਾ ਕਹਿੰਦੇ ਵੀ ਇਸ ਬਾਰੇ ਵੀ ਖੁੱਲਿਆ ਹੋਇਆ?
ਬਿਲਕੁਲ ਜੀ, ਬਿਲਕੁਲ। ਤੁਹਾਨੂੰ ਦੱਸ ਦਈਏ ਵੀ ਇਹ 482 ਵੀਜ਼ਾ ਤੇ ਵਰਕ ਵੀਜ਼ਾ ਵੀ ਹੈਗਾ ਫਾਰਮ ਵਾਸਤੇ, ਸਪੈਸ਼ਲ ਫਾਰਮਰ ਦਾ ਵਰਕ ਵੀਜ਼ਾ। ਕਿਤਿਓਂ ਵੀ, ਚਾਹੇ ਦੁਬਈ ਹੋਵੇ, ਚਾਹੇ ਇਟਲੀ ਹੋਵੇ, ਚਾਹੇ ਗ੍ਰੀਸ ਹੋਵੇ, ਉਹਨਾਂ ਭਰਾਵਾਂ ਨੂੰ, ਪੰਜਾਬੀਆਂ ਨੂੰ ਅਸੀਂ ਕਹਿੰਦੇ ਆ, ਉਹਨਾਂ ਦਾ ਰੈਲੇਵੈਂਟ ਐਕਸਪੀਰੀਅੰਸ ਆ, ਜੇ ਮਿਨੀਮਮ 5 ਪੁਆਇੰਟ ਤੱਕ ਆਈਲੈਟਸ ਤੱਕ ਇੰਗਲਿਸ਼ ਹੈਗੀ ਆ, ਥੋੜੀ ਇਹਨਾਂ ਨੇ ਈਜ਼ ਕਰ ਦਿੱਤਾ, ਹੁਣ ਅਪਲਾਈ ਕਰ ਸਕਦੇ ਆ, ਬਹੁਤ ਛੇਤੀ ਤੁਹਾਨੂੰ ਵੀਜ਼ਾ ਮਿਲ ਸਕਦਾ। ਪਰ ਐਕਸਪੀਰੀਅੰਸ ਰੀਅਲ ਸਾਰਾ ਕੁਝ ਹੋਣਾ ਚਾਹੀਦਾ, ਏਜੰਟਾਂ ਦੇ ਝਾਂਸੇ 'ਚ ਨਾ ਫਸਿਓ ਤੇ department of home affair the authority check ਕਰੋ ਤੇ ਉਹਦੇ ਉੱਤੇ ਤੁਸੀਂ worker visa, Australian skilled worker visa ਆ, live, work and study in Australia visa ਵੀ ਹੈਗਾ ਆ, ਉਹਦੇ 'ਚ ਇਹ ਵੀ ਬੈਨੀਫਿਟ ਆ, ਪੜ੍ਹ ਵੀ ਸਕਦੇ ਆ। ਵੈਲਿਡਿਟੀ 5 ਸਾਲ ਦੀ ਵੀ ਹੈਗੀ ਆ, 2 ਸਾਲ ਦੀ ਵੀ ਹੈਗੀ ਆ। ਈਵਨ ਏਜ ਲਿਮਟ 45 ਸਾਲ ਤੋਂ ਚਾਹੀਦੀ, ਪਹਿਲਾਂ 35 ਕੀਤੀ ਸੀ, 45 ਆ। ਬੇਸਿਕ ਸਕਿੱਲ ਆਕੂਪੇਸ਼ਨ ਅਨੁਸਾਰ ਹੋਣੀਆਂ ਚਾਹੀਦੀਆਂ, ਪੁਆਇੰਟ ਸਿਸਟਮ ਮਿਲਾ ਕੇ ਤੁਸੀਂ ਇਹ ਅਪਲਾਈ ਕਰ ਸਕਦੇ ਆਪਣੇ ਤੌਰ ਦੇ ਉੱਤੇ ਵੀ ਸਾਈਟ ਤੇ ਜਾ ਕੇ। ਜੇ ਕੋਈ ਐਕਸਪੀਰੀਅੰਸ ਜਾਂ ਡਬਲ ਸਾਰਾ ਕੁਝ, ਤਾਂ ਇੱਕ ਚੰਗੇ ਮਾਈਗ੍ਰੇਸ਼ਨ ਏਜੰਟ ਦੀ ਸਲਾਹ ਜ਼ਰੂਰ ਲੈ ਲਿਓ। ਉਹ ਕਿ ਪੈਸੇ ਨਾ ਇੰਨੇ ਦੇਣ ਦੀ ਕੋਸ਼ਿਸ਼ ਕਰੋ ਵੀ ਪੈਸੇ ਭਾਈ ਦੇ ਦਿਓ ਤੇ ਵੀਜ਼ਾ ਸਾਨੂੰ ਪਲੇਟ 'ਚ ਲਾ ਕੇ ਘਰੇ ਆ ਜਾਵੇ, ਇਹ ਗੱਲਾਂ ਨਹੀਂ ਹੁਣ ਰਹਿ ਗਈਆਂ। ਜਿਹੜੀ ਚੀਜ਼ ਦੀ ਲੋੜ ਆ, ਜੇ ਹੁਣ ਗੋਟ ਫਾਰਮਰ ਆ, ਬੱਕਰੀਆਂ ਦਾ ਉਹਨਾਂ ਨੂੰ ਲੋੜ ਆ, ਜਾਂ ਸ਼ੀਪ ਫਾਰਮਰ ਆ, ਹਾਰਸ ਫਾਰਮਰ ਆ, ਜਾਂ ਗ੍ਰੇਪਸ ਗਰੋਅਰ ਆ, ਜਾਂ ਉਹਨਾਂ ਦਾ ਮੈਨੇਜਰ ਆ, ਤਾਂ ਮੈਨੇਜਰ ਹੀ ਕਰੂਗਾ। ਜੇ ਉਹਨਾਂ ਦਾ ਪੈਸਟ ਕੰਟਰੋਲ ਆ ਤਾਂ ਉਹੀ ਕਰੂਗਾ। ਉਹਦੇ ਨਾਲ ਸੰਬੰਧਿਤ ਸਪਰੇਆਂ ਵਗੈਰਾ ਆਉਂਦੀਆਂ ਚਾਹੀਦੀਆਂ, ਉਹਨਾਂ ਸਾਰੀ ਨੌਲੇਜ ਹੋਵੇ। ਕੱਲੀ ਕੱਲੀ ਬਰੀਕੀ ਨੂੰ ਆਪਣੇ ਦੇ ਵਿੱਚ ਲਿਖੋ, ਫਿਰ ਉਹਦੇ ਤੁਸੀਂ ਨਾਲ ਮੂਵੀਆਂ ਬਣਾ ਕੇ ਆਪਣੇ ਫਾਰਮਾਂ ਜਿੱਥੇ ਕੰਮ ਕੀਤਾ ਉਹਦੇ ਐਵੀਡੈਂਸ ਟੂ ਐਵੀਡੈਂਸ ਲਾਉਂਗੇ ਤਾਂ ਇਹ ਗਵਰਨਮੈਂਟਾਂ ਮੰਨਦੀਆਂ ਅੱਜ, ਕਿਉਂਕਿ ਸਾਡੇ ਏਜੰਟਾਂ ਨੇ ਜਾਂ ਕੁਝ ਕੁ ਬੰਦਿਆਂ ਨੇ ਪਹਿਲਾਂ ਫਾਲਸ ਡਾਕੂਮੈਂਟ ਜਾਂ ਫਾਲਸ ਐਕਸਪੀਰੀਅੰਸ ਵੀ ਲਾਏ, ਈਵਨ ਫਾਲਸ ਮੈਰਿਜ ਵੀ ਕੀਤੀਆਂ। ਇਸੇ ਕਰਕੇ ਆਪਾਂ ਕਹਿ ਦਿੰਦੇ ਆ ਆਸਟ੍ਰੇਲੀਆ ਟਫ ਹੁੰਦਾ, ਨਹੀਂ, ਇਹ ਸਾਡੀਆਂ ਹੀ ਗਲਤੀਆਂ ਨੂੰ ਫੜਦੇ ਆ। ਉਹਦੇ ਵਿੱਚ ਡਿਪਾਰਟਮੈਂਟ 'ਚ ਇਹਨਾਂ ਨੂੰ ਸਾਡੇ ਵਰਗੇ ਬੰਦੇ ਹੀ ਦੇਸ਼ਾਂ ਦੇ, ਸਾਡੇ ਵਰਗੇ ਕਸਟਮ 'ਚ ਵੀ ਲਾਏ ਹੋਏ ਆ, ਸਾਡੇ ਹੀ ਬੰਦੇ, ਸਾਡੀ ਹੀ ਕੌਮਾਂ ਦੇ ਬੰਦੇ ਹੁਣ ਇਮੀਗ੍ਰੇਸ਼ਨ 'ਚ ਵੀ ਲਾਤੇ ਆ, ਵੀ ਇਹਨਾਂ ਦੇ ਭੇਦ ਨੂੰ ਛੇਤੀ ਫੜਦੇ ਆ। ਸੋ ਇਸੇ ਤਰ੍ਹਾਂ ਜਦੋਂ ਕਿਤੇ ਆਉਂਦੇ ਆ, ਇਹਨਾਂ ਨੂੰ ਧਿਆਨ 'ਚ ਰੱਖਦਿਆਂ ਹੋਇਆ ਤੁਸੀਂ ਅਪਲਾਈ ਕਰ ਸਕਦੇ ਹੋ।
ਜੀ ਕਰਨੈਲ ਜੀ, ਅੱਗੇ ਜਿਹੜੀ ਗੱਲ ਹੈ ਉਹ ਕਰਾਂਗੇ ਪੰਜਾਬ ਦੇ ਫਲੱਡਸ ਨੂੰ ਲੈ ਕੇ। ਜਿਸ ਤਰ੍ਹਾਂ ਸੀਐਮ ਮਾਨ ਹੁਣਾਂ ਦੇ ਵੱਲੋਂ ਵੀ ਇੱਕ ਪੋਰਟਲ ਹੈ ਜਿਹੜਾ ਉਹ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਮਿਸ਼ਨ ਚੜ੍ਹਦੀ ਕਲਾ ਦੀ ਗੱਲ ਕੀਤੀ ਗਈ ਹੈ। ਉਹਨਾਂ ਨੇ ਖਾਸ ਕਰਕੇ NRI ਵੀਰਾਂ ਭੈਣਾਂ ਭਰਾਵਾਂ ਨੂੰ ਬੇਨਤੀ ਕੀਤੀ ਹੈ, ਅਪੀਲ ਕੀਤੀ ਹੈ ਕਿ ਪੰਜਾਬ ਦੇ ਲਈ ਅੱਗੇ ਵੱਧ ਕੇ ਇਸ ਚੀਜ਼ ਦੀ ਸਪੋਰਟ ਕਰੋ, ਤਿਲ ਫੁੱਲ ਭੇਟਾਵਾਂ ਭੇਜੋ ਤਾਂ ਕਿ ਪੰਜਾਬ ਨੂੰ ਮੁੜ ਤੋਂ ਪੈਰਾਂ ਤੇ ਖੜਾ ਕੀਤਾ ਜਾ ਸਕੇ। ਹਾਲਾਂਕਿ ਇਸ ਨੂੰ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਵੀ ਇੱਕ ਪੋਰਟਲ ਜਾਰੀ ਕੀਤਾ ਗਿਆ, ਉਸ ਦੀ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਕਰਨੈਲ ਜੀ, ਤੁਸੀਂ ਪਹਿਲਾਂ ਇਹ ਦੱਸੋ ਕਿ ਆਸਟ੍ਰੇਲੀਆ ਦੇ ਵਿੱਚ ਬੈਠੇ ਪੰਜਾਬੀ ਕਿਸ ਤਰ੍ਹਾਂ ਸੋਚਦੇ ਨੇ, ਉਹਨਾਂ ਨੂੰ ਕੀ ਲੱਗਦਾ ਹੈ ਪੰਜਾਬ ਦੇ ਇਹਨਾਂ ਹਾਲਾਤਾਂ ਨੂੰ ਲੈ ਕੇ ਤੇ ਕਿਸ ਤਰ੍ਹਾਂ ਮਦਦ ਉਹ ਕਰਨਾ ਚਾਹੁੰਦੇ ਨੇ?
ਦੇਖੋ, ਇਹੀ ਬਾਖੂਬੀ ਆ ਪੰਜਾਬੀਅਤ ਦੀ। ਪੰਜਾਬ ਗੁਰੂਆਂ ਨੇ ਜੋ ਦਿੱਤਾ ਦਇਆ ਦਾ ਤੇ ਦਾਨ ਕਰਨ ਦਾ ਸੰਦੇਸ਼ ਜਾਂ ਕਾਈਂਡਨੈਸ ਕੁਝ ਵੀ ਕਹਿ ਲਓ। ਇਹ ਹੋਈ ਆ ਗੱਲ ਇਹਨਾਂ ਨੇ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਗੁਰਦੁਆਰਾ ਗਲੈਨਵੁੱਡ ਵਾਲਿਆਂ ਨੇ ਤੇ ਗੁਰਦੁਆਰਾ ਕ੍ਰੇਗੀਬਰਨ, ਜਿਹੜੇ ਬਹੁਤ ਹੀ ਘਣੀ ਵਸੋਂ ਦੇ ਵਿੱਚ ਆ, ਕਹਿੰਦੇ ਕਹਾਉਂਦੇ ਗੁਰਦੁਆਰੇ ਆ, ਸੰਗਤ ਬਹੁਤ ਜ਼ਿਆਦਾ ਉਤਸ਼ਾਹਜਨਕ ਹੋ ਕੇ ਉਤਸ਼ਾਹ ਲਈ ਪਹੁੰਚਦੀ ਰਹਿੰਦੀ ਆ ਤੇ ਹਰ ਇੱਕ ਬਾਕੀ ਗੁਰੂ ਘਰ ਵੀ ਜੇ ਬਣਨੇ ਹੁੰਦੇ ਆ ਤਾਂ ਇਹ ਵੱਡੇ ਗੁਰੂਆਂ ਦੇ ਵਿੱਚੋਂ ਹੀ, ਗੁਰਦੁਆਰਿਆਂ ਦੇ ਵਿੱਚੋਂ ਹੀ ਉਹ ਜੋਤ ਨੂੰ ਲੈ ਕੇ ਮਾਇਕ ਤੌਰ ਤੇ ਉਹ ਹੈਲਪ ਕਰਨ ਜਦੋਂ ਆਉਂਦੇ ਆ ਤਾਂ ਇਹ ਗੁਰੂ ਘਰਾਂ ਦੀ ਸੰਗਤ ਤੋਂ ਇੱਕ ਦੂਜੇ ਨੂੰ ਫਿਰ ਅਗਲੀ ਜੋਤ ਨੂੰ ਪ੍ਰਗਟ ਕਰਨ ਲਈ, ਅਗਲਾ ਗੁਰਦੁਆਰਾ ਬਣਾਉਣ ਵਾਸਤੇ ਤਾਂ ਉਹ ਫੰਡ ਦਿੰਦੇ ਰਹਿੰਦੇ ਆ। ਪਰ ਇਹ ਤਾਂ ਹੈ ਹੀ ਪੰਜਾਬ ਦਾ ਸੀ ਜਿਹੜਾ ਗੁਰੂਆਂ ਦੀ ਧਰਤੀ ਆ। ਇਹ 3 ਹਫ਼ਤਿਆਂ ਤੋਂ ਤੁਸੀਂ ਦੇਖ ਸਕਦੇ ਆ ਸਾਡੇ ਟੀਮਾਂ ਬੈਠੀਆਂ, ਗੁਰਦੁਆਰਿਆਂ ਨੇ ਪ੍ਰਬੰਧ ਕੀਤੇ ਹੋਏ ਆ। ਗੁਰਦੁਆਰਾ ਕ੍ਰੇਗੀਬਰਨ ਦੇ ਪ੍ਰਧਾਨ ਦੀ ਤੁਸੀਂ ਦੇਖ ਸਕਦੇ ਆ ਵੱਖਰੀ ਗੋਲਕ ਲਾਈ ਹੋਈ ਆ ਉਹਨਾਂ ਨੇ। ਉਹ ਸਾਰਾ ਫੰਡ 30,000 ਉਹਨਾਂ ਕੋਲ ਪਹਿਲਾ ਫੰਡ ਵੀ ਸੀ, ਜਿੱਦਾਂ ਤੁਹਾਡੀਆਂ ਸਰਕਾਰਾਂ ਕੋਲ ਤਾਂ ਕਿਆ ਪਹਿਲਾ ਫੰਡ ਵੀ ਹੁਣ ਉਹ ਪਤਾ ਨਹੀਂ ਲੱਗਦਾ ਕਿੱਥੇ ਗਾਇਬ ਹੋ ਗਿਆ, ਪਰ ਇਹਨਾਂ ਨੇ ਸਾਂਭ ਕੇ ਰੱਖਿਆ, ਉਹ ਵੀ ਉਹ ਭੇਜ ਰਹੇ ਆ $30,000 ਪਲੱਸ ਉਹ ਕਹਿੰਦੇ ਵੀ ਅਸੀਂ 1 ਲੱਖ ਜਾਂ 2 ਲੱਖ ਡਾਲਰ ਦਾ ਕਰੋੜ ਤੋਂ ਉੱਪਰ ਹੀ ਹੋ ਜਾਣਾ ਉਹ ਕਰੂਗੇ।
ਜੀ ਹੂੰ
ਪਰ ਮੈਨੂੰ ਇਹ ਯਕੀਨ ਆ ਸੰਗਤਾਂ ਤੇ ਗੁਰੂਆਂ ਦੀਆਂ ਤੇ ਵੀ ਇਹ ਲਿਮਟਿਡ ਅਨਲਿਮਟਿਡ ਹੀ ਹੁੰਦਾ ਆ, ਇਹ ਉੱਪਰ ਵੱਧ ਜਾਣਾ। ਕਾਫੀ ਸੰਗਤਾਂ ਬਹੁਤ ਬਹੁਤ ਵੱਧ ਚੜ੍ਹ ਕੇ ਡੋਨੇਟ ਕਰ ਰਹੀਆਂ ਔਰ ਕਰ ਵੀ ਰਹੇ।
ਜੀ
ਇਦਾਂ ਹੀ ਗੁਰਦੁਆਰਾ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਦੀ ਟੀਮ ਵੀ ਰੋਜ਼ ਹੀ ਟੇਬਲਾਂ ਦੇ ਉੱਤੇ ਸਾਹਮਣੇ ਫਰੰਟ ਦੇ ਜਿੱਥੋਂ ਐਂਟਰੀ ਹੁੰਦੀ ਉੱਥੇ ਬਹਿੰਦੇ ਆ।
ਜੀ
ਟੈਕਸ ਡਿਡਕਟੇਬਲ ਵੀ ਆ, ਤੁਹਾਨੂੰ ਇਹ ਵੀ ਦੱਸ ਦਈਏ, ਰਸੀਦਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਬਕਾਇਦਾ ਰਸੀਦ ਮਿਲੂਗੀ, ਕਿਸੇ ਨੂੰ ਉੱਦਾਂ ਪੈਸਾ ਨਾ ਦਿਓ।
ਹੂੰ
ਇਹ ਆਪਣੇ ਬੰਦੇ ਭੇਜੂਗੇ ਉੱਥੇ ਜਾ ਕੇ, ਫਿਰ ਜਿੱਦਾਂ ਦੀ ਵੀ ਲੋੜ ਹੋਈ, ਖਾਸ ਕਰਕੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹਦੇ ਉੱਤੇ ਕਿ ਸਰਮੌਰ ਦੁਨੀਆ ਤੇ ਸਰਮੌਰ ਪੰਜਾਬੀਅਤ ਨੂੰ, ਸਰਮੌਰ ਐਗਰੀਕਲਚਰ ਖੇਤੀਬਾੜੀ ਨੂੰ ਮਾਣ ਆ, ਉਹਦੇ ਕਰੀਮ ਦੁਨੀਆ ਭਰ ਤੇ ਡਾਕਟਰਸ ਬੈਠੇ ਆ, ਪੜ੍ਹਾਉਂਦੇ ਵੀ ਐਗਰੀਕਲਚਰ ਤੇ ਅਗਾਂਹ ਹੋਰ ਜੌਬਸ ਵੀ ਕਰ ਰਹੇ ਆ।
ਜੀ
ਉਹਨਾਂ ਨੇ ਵੀ ਆਪਣੇ ਟੀਮਾਂ ਬਣਾਈਆਂ ਹੋਈਆਂ ਵੀ ਉੱਥੇ ਜਾ ਕੇ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀਆਂ ਰਲ ਕੇ ਵੀ ਉਹ ਮਿੱਟੀ ਦਾ ਮੁਆਇਨਾ ਕਰਨਗੇ, ਹੋਰ ਚੀਜ਼ਾਂ ਦਾ ਕਰਨਗੇ। ਸਾਰਾ ਲੰਬੇ ਸਮੇਂ ਲਈ ਪ੍ਰੋਜੈਕਟ ਚੱਲਣਾ, ਜਿੱਦਾਂ ਦੇਖ ਹੀ ਰਹੀਆਂ ਲੰਬੀਆਂ ਸਟ੍ਰੈਟਜੀਜ਼ ਆ, ਇਹ ਸਾਰੇ ਹੀ ਤਤਪਰ ਆ, ਚਿੰਤਨ ਆ, ਸਾਰੇ ਹੀ ਇੱਦਾਂ ਹੀ ਸਾਡੇ ਇੱਕ ਆਈ ਕੇਅਰ ਨਾਂ ਦੀ ਸੰਸਥਾ ਹੈਗੀ ਆ, ਉਹ ਹੈਗਾ ਕਿ ਬਹੁਤ ਸਾਰੀਆਂ ਸੰਸਥਾਵਾਂ ਆ ਜਿਹਨਾਂ ਦੇ ਅੱਗੇ ਵੀ ਆਪਾਂ ਨਾਮ ਲੈਂਦੇ ਰਹਿੰਦੇ ਆ, ਖਾਲਸਾ ਏਡ ਆ ਜਾਂ ਯੂਨਾਈਟਿਡ ਸਿੱਖਸ ਆ।
ਜੀ
ਸੋ ਇਹ ਸਾਰੇ ਗੁਰਦੁਆਰੇ ਰਲ ਮਿਲ ਕੇ ਹਰੇਕ ਗੁਰੂ ਘਰ ਨੇ ਆਪਣਾ ਆਪਣਾ ਯੋਗਦਾਨ। ਟਰਬਨ ਫੋਰ Australia ਨੇ ਕਿਹਾ ਇੱਕ ਕੰਟੇਨਰ ਦੀ ਕੰਟੇਨਰ ਜਿਹੜੇ ਕੱਪੜੇ ਤੁਸੀਂ ਘਰਾਂ 'ਚ ਨਹੀਂ ਪਾਉਂਦੇ ਜਾਂ ਅਨਇਨਵਾਈਟਡ ਜਾਂ ਜਿਹੜੇ ਤੁਹਾਡੇ ਗਿਫਟ ਤੁਹਾਨੂੰ ਨਹੀਂ ਪਸੰਦ ਹੁੰਦੇ, ਉੱਦਾਂ ਹੀ ਪਈਆਂ ਨਵੀਆਂ ਚੀਜ਼ਾਂ, ਉਹ ਸਾਰੀਆਂ ਉਹ ਗਰਮੀਆਂ ਦੇ ਸਿਆਲਾਂ ਵਾਸਤੇ ਗਰਮ ਚੀਜ਼ਾਂ ਜਾਂ ਕੰਬਲ ਵਗੈਰਾ ਵੀ ਉੱਥੋਂ ਭੇਜਣ ਦਾ ਕੰਮ ਸ਼ੁਰੂ ਹੋ ਚੁੱਕਾ ਆ। ਤੁਸੀਂ ਵੱਧ ਚੜ੍ਹ ਕੇ ਲਿੰਕ ਜੇ ਨਾ ਉਹ ਡੋਨੇਟ ਕਰ ਸਕਦੇ ਆ।
ਜੀ
ਆਸਟ੍ਰੇਲੀਅਨ ਸੰਗਤਾਂ ਨੂੰ ਬੇਨਤੀ ਆ, ਹੋਰ ਵੀ ਸਾਰਿਆਂ ਨੂੰ ਜਿੱਥੇ ਜਿੱਥੇ ਬੈਠੇ ਆ, ਇਹ ਹੁਣ ਕੰਟੀਨਿਊ ਸਾਨੂੰ 2-3 ਮਹੀਨੇ ਘੱਟੋ ਘੱਟ ਅਗਲੀ ਫਸਲ ਤੱਕ ਇਹ ਸੇਵਾਵਾਂ ਸਾਰਿਆਂ ਨੂੰ ਜਾਰੀ ਰੱਖਣੀਆਂ ਪੈਣੀਆਂ। ਮੇਰੀ ਕਾਫੀ ਖੇਤੀ ਮਾਹਿਰਾਂ ਨਾਲ ਗੱਲ, ਉਹ ਵੀ ਇਸ ਬਾਰੇ ਲੰਬੇ ਸਮੇਂ ਲਈ ਆਪਣੀ ਪਲੈਨਿੰਗ ਬਣਾ ਰਹੇ ਆ। ਖਾਸ ਕਰਕੇ ਇੱਥੋਂ ਉਹਨਾਂ ਨੇ, ਜਿਹਨਾਂ ਮੈਂ ਦੱਸਿਆ ਕੋਗਾ ਵਾਲਿਆਂ ਨੇ ਇੱਕ ਟੀਮ ਭੇਜੀ ਆ ਜਿਹੜੀ ਕਿ ਉੱਥੇ ਸਪਰੇਅ ਕਰ ਰਹੀ ਆ ਵੀ ਮਰ ਜਾਵੇ ਜਾਂ ਹੋਰ ਕਰ ਜਾਵੇ, ਕੰਟੀਨਿਊ ਸਪਰੇਅ ਉੱਥੇ ਜਾਰੀ ਕਰਵਾ ਰਹੇ ਆ।
ਜੀ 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 ਕਰਨੈਲ ਜੀ, ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਵੱਡੇ ਪੱਧਰ ਤੇ ਉਧਰੋਂ ਮਦਦ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ, ਮਦਦ ਕੀਤੀ ਵੀ ਜਾ ਰਹੀ ਹੈ ਲਗਾਤਾਰ। ਅਸੀਂ ਵੀ ਤੁਹਾਨੂੰ ਇਹ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਮਿਸ਼ਨ ਚੜ੍ਹਦੀ ਕਲਾ ਦੇ ਤਹਿਤ ਫੰਡ ਇਕੱਠੇ ਕੀਤੇ ਜਾ ਰਹੇ ਨੇ ਆਪਣੀ ਵੈਬਸਾਈਟ ਤੇ, ਤਾਂ ਉੱਥੇ ਹੀ ਸਿੱਖਾਂ ਦੀ ਮਿਨੀ ਪਾਰਲੀਮੈਂਟ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਵੀ ਇੱਕ ਵੈਬਸਾਈਟ ਜਾਂ ਪੋਰਟਲ ਕਹਿ ਲਓ ਲਾਂਚ ਕਰ ਦਿੱਤਾ ਗਿਆ, ਜਿਸ ਦਾ ਨਾਮ ਹੈ sarkarekhalsa.org। ਇਸ ਪੋਰਟਲ ਦੇ ਉੱਪਰ ਤੁਸੀਂ ਜਾ ਕੇ ਜੇਕਰ ਤੁਸੀਂ ਮਦਦ ਲੈਣਾ ਚਾਹੁੰਦੇ ਹੋ, ਤੁਸੀਂ ਤਾਂ ਵੀ ਰਜਿਸਟਰਡ ਕਰ ਸਕਦੇ ਹੋ। ਜੇ ਤੁਸੀਂ ਮਦਦ ਕਰਨਾ ਚਾਹੁੰਦੇ ਹੋ, ਤੁਸੀਂ ਤਾਂ ਵੀ ਰਜਿਸਟਰਡ ਕਰ ਸਕਦੇ ਹੋ। ਜਿਹੜਾ ਜਥੇਦਾਰ ਸਾਹਿਬ ਦੇ ਵੱਲੋਂ ਜਾਣਕਾਰੀ ਜਿਹੜੀ ਦਿੱਤੀ ਗਈ ਹੈ, ਉਹਦੇ ਵਿੱਚ ਇਹ ਹੈ ਕਿ ਜਿੰਨੀਆਂ ਵੀ ਸੰਸਥਾਵਾਂ ਇਸ ਸਮੇਂ ਉਸ ਖੇਤਰਾਂ ਦੇ ਵਿੱਚ ਕੰਮ ਕਰ ਰਹੀਆਂ ਨੇ, ਜਿੰਨੇ NRI ਵੀਰ ਭੈਣ ਭਰਾ ਮਦਦ ਕਰਨਾ ਚਾਹੁੰਦੇ ਨੇ ਜਾਂ ਕੋਈ ਵੀ ਬੰਦਾ ਇੰਡੀਵਿਜੂਅਲ ਤੌਰ ਤੇ ਮਦਦ ਕਰਨਾ ਚਾਹੁੰਦਾ ਹੈ, ਉਸ ਵੈਬਸਾਈਟ ਤੇ ਰਜਿਸਟਰਡ ਜ਼ਰੂਰ ਕਰੇ। ਉਸ ਨੂੰ ਰਜਿਸਟਰਡ ਕਰਨ ਦਾ ਕਾਰਨ ਇਹ ਹੈ ਕਿ ਜਿਹੜੀ ਪਾਰਦਰਸ਼ਤਾ ਹੈ ਉਹ ਆ ਸਕੇ, ਤਾਂ ਕਿ ਡਿਵਾਈਡ ਹੋ ਸਕੇ। ਸੰਸਥਾ ਨੂੰ ਜਾਂ ਕਿਸੇ NRI ਵੀਰ ਭੈਣ ਭਰਾ ਨੂੰ 5-5 ਘਰ, 10-10 ਘਰ ਅਲਾਟ ਕਰ ਦਿੱਤੇ ਜਾਣ ਕਿ ਬਈ ਤੁਸੀਂ ਇਹਨਾਂ ਹੀ ਘਰਾਂ ਦੀ ਮਦਦ ਕਰਨੀ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਦੀ ਮਦਦ ਹੋ ਚੁੱਕੀ ਹੈ ਉਹਨਾਂ ਦੀ ਮਦਦ ਦੁਬਾਰਾ ਨਾ ਹੋ ਜੇ ਤੇ ਜਿਨ੍ਹਾਂ ਦੀ ਨਹੀਂ ਹੋਈ ਉਹ ਰਹਿ ਨਾ ਜਾਣ। ਇਸੇ ਚੀਜ਼ ਦੇ ਵਿੱਚ ਪਾਰਦਰਸ਼ਤਾ ਲਿਆਉਣ ਦੇ ਲਈ ਤੇ ਸਾਰਿਆਂ ਨੂੰ ਇੱਕੋ ਪਲੇਟਫਾਰਮ ਤੇ ਇਕੱਠਾ ਕਰਨ ਦੇ ਲਈ ਇੱਕ ਵੈਬਸਾਈਟ ਹੈ, ਜਿਸ ਦਾ ਨਾਮ ਪਹਿਲਾਂ ਵੀ ਤੁਹਾਨੂੰ ਦੱਸਿਆ, ਦੁਬਾਰਾ ਦੱਸ ਦਈਏ, sarkarekhalsa.org portal ਹੈ। ਸੋ ਜਿਸ ਦੇ ਜ਼ਰੀਏ ਆਪਾਂ ਸਾਰੇ ਇਕੱਠੇ ਹੋ ਸਕਦੇ ਹਾਂ ਤੇ ਉਹਨਾਂ ਲੋੜਵੰਦਾਂ ਦੀ ਮਦਦ ਕਰ ਸਕਦੇ ਹਾਂ, ਜੋ ਕਿ ਬਹੁਤ ਵਧੀਆ ਉਪਰਾਲਾ ਹੈ। ਉਹ ਕਹਿੰਦੇ ਅਸੀਂ ਇਸ ਨੂੰ ਲੰਬੇ ਸਮੇਂ ਤੱਕ ਚਲਾਵਾਂਗੇ। SGPC ਆਪਣੇ ਪੱਧਰ ਤੇ ਕਰ ਰਹੀ ਹੈ, ਪਰ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਆਪਣੇ ਪੱਧਰ ਤੇ ਜਿਹੜਾ ਉਹ ਕੀਤਾ ਜਾ ਰਿਹਾ। ਮੈਨੂੰ ਲੱਗਦਾ ਕਿ NRI ਵੀਰ ਭੈਣਾਂ ਭਰਾਵਾਂ ਦੇ ਲਈ ਬਹੁਤ ਹੈਲਪਫੁਲ ਰਹੇਗਾ ਇਸ ਚੀਜ਼ ਨੂੰ ਪਾਰਦਰਸ਼ਤਾ ਤਰੀਕੇ ਦੇ ਨਾਲ ਕਰਨ ਦੇ ਲਈ। ਸੋ ਕਰਨੈਲ ਜੀ, ਜਿਹੜਾ ਸਮਾਂ ਉਹ ਹੋ ਗਿਆ, ਤੁਸੀਂ ਟਾਈਮ ਦਿੱਤਾ, ਤੁਸੀਂ ਗੱਲਬਾਤ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸੋ ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਅਗਲੇ ਹਫਤੇ Australia Diary ਦੇ ਵਿੱਚ ਇਸੇ ਤਰ੍ਹਾਂ ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।